ਤੇ ਕਿਸਾਨ ਦੇ ਪੁੱਤ ਆਏ, ਪਰ ਕਿਸਾਨ ਦੇ ਪੁੱਤ ਨੇ ਕਿਸਾਨ ਦਾ ਹੀ ਗਲ ਘੁੱਟਿਆ ਜਾ ਕੇ ਟਕਾ। ਇਹ ਸਾਰਿਆਂ ਨੂੰ ਪਤਾ ਕਿ ਕਿਸਾਨ ਦੇ ਕੋਲ ਕਿੰਨੀ ਕੁ ਆਮਦਨ ਆ। ਕਿਸਾਨ ਕਰਜ਼ਿਆਂ 'ਚ ਇੰਨਾ ਦਬ ਗਿਆ ਕਿ ਖੁਦਕੁਸ਼ੀਆਂ ਕਰ ਰਿਹਾ। ਉਸ ਕਿਸਾਨ ਨੇ ਕਿਵੇਂ ਆਪਣਾ ਸਾਥੀਆਂ ਦੇ ਨਾਲ ਮਿਲ ਜੁਲ ਕੇ ਉੱਥੇ ਸਮਾਨ ਇਕੱਠਾ ਕੀਤਾ, ਚਾਹ ਦਾ ਕੀਤਾ, ਰੋਟੀ ਦਾ ਕੀਤਾ, ਘਰ ਬਣਾਏ ਰਹਿਣ ਵਾਸਤੇ ਵੀ ਆਪਣੀਆਂ ਮੰਗਾਂ ਦੇ ਖਾਤਰ ਅਸੀਂ ਲੜਾਈ ਲੜ ਰਹੇ ਹਾਂ, ਸਾਨੂੰ ਰਾਸ਼ਨ ਚਾਹੀਦਾ। ਸਾਰੇ ਦਾ ਸਾਰਾ ਰੋਲ ਕੇ ਰੱਖਤਾ ਹੈ ਸਰਕਾਰ ਨੇ, ਰੋਲ ਕੇ। ਸਭ ਤੋਂ ਮਾੜੀ, ਸਭ ਤੋਂ ਭੈੜੀ, ਸਭ ਤੋਂ ਘਟੀਆ ਸਰਕਾਰ ਜਿਹੜੀ ਉਹ ਭਗਵੰਤ ਮਾਨ ਦੀ ਨਿਕਲੀ ਹੈ, ਜਿਹਨੂੰ ਲੋਕਾਂ ਨੇ ਸਭ ਤੋਂ ਵੱਧ, ਸਭ ਤੋਂ ਵੱਧ ਸਪੋਰਟ ਕਰਕੇ ਔਰ ਆਪਣੀਆਂ ਆਸਾਂ ਜਿਹੜੀਆਂ ਹਨ, ਆਸਾਂ ਲੈ ਕੇ ਆਏ ਕਿ ਸਾਡੀਆਂ ਆਸਾਂ ਪੂਰੀਆਂ ਕਰਨਗੇ, ਇਹ ਖਰੇ ਉਤਰਨਗੇ। ਇਹ ਕਹਿੰਦਾ ਹੁੰਦਾ ਸੀ, ਇਹ ਕਹਾਣੀਆਂ ਵੀ ਪਾਉਂਦਾ ਹੁੰਦਾ ਸੀ, ਮਗਦਾ ਰੇਲਵੇ ਸੂਰਜਾ, ਕੰਮੀਆਂ ਦੇ ਵਿਹੜੇ। ਅੱਜ ਉਹ ਕਿੱਧਰ ਗਏ ਕੰਮੀ, ਕਿੱਧਰ ਗਏ ਕਿਸਾਨ, ਕਿੱਧਰ ਗਏ ਉਹ ਲੋਕ ਜਿਨ੍ਹਾਂ ਨੂੰ ਇਹ ਗੱਲਾਂ ਕਰ ਕਰ ਸੁਣਾਉਂਦਾ ਹੁੰਦਾ ਸੀ? ਅੱਜ ਲੋਕ ਇਹਨਾਂ ਨੂੰ ਜੇ ਕਿਤੇ ਅੱਜ ਇਹ ਪਿੰਡਾਂ ਵਿੱਚ ਚਲੇ ਜਾਣ, ਆਪਣੀ ਸਿਕਿਉਰਿਟੀ ਤੋਂ ਬਗੈਰ ਲੋਕ ਡਲੇ ਮਾਰ ਮਾਰ ਕੇ ਇਹਨਾਂ ਨੂੰ ਬੇਹੋਸ਼ ਕਰ ਦੇਣਗੇ, ਪਿੰਡਾਂ 'ਚ ਵੜਨ ਨਹੀਂ ਦਿੰਦੇ। ਇਹ ਹਾਲਾਤ ਹੋ ਗਈ ਇਹਨਾਂ ਦੀ। ਅੱਜ ਟੁਰ ਜਾਣ ਬਿਨਾਂ ਸਿਕਿਉਰਿਟੀ ਆਪਣੀ ਤੋਂ, ਇਹਨੂੰ ਇਹ ਗੇੜਾ ਪਿੰਡ ਦੇ ਵਿੱਚ ਦੀ ਲਾ ਕੇ ਵਿਖਾ ਦੇ। ਜੇ ਲੋਕ ਇਹਨਾਂ ਦੇ ਲੀੜੇ ਨਾ ਪਾੜ ਦੇਣ ਜਿਵੇਂ ਭਾਜਪਾ ਵਾਲਿਆਂ ਦੇ ਪਾੜੇ ਸੀ, ਤੇ ਨੰਗੇ ਕਰਕੇ ਘਰਾਂ ਨਾ ਤੋਰਨ ਤੇ ਮੇਰਾ ਨਾਂ ਬਦਲ ਦਿਆ ਜੇ। ਇਹ ਹਾਲਾਤ ਭਗਵੰਤ ਮਾਨ ਨੇ ਆਪ ਕਰ ਲਏ, ਆਪ। ਜਿਵੇਂ ਆਪਾਂ ਕਹਿੰਦੇ ਨੇ ਕਹਾਵਤ ਹੈ ਪੰਜਾਬੀ ਦੀ, ਆਪੇ ਫੱਟ ਅੜੀਏ ਨੀ ਤੈਨੂੰ ਕੌਣ ਛਡਾਵੇ। ਹੁਣ ਇਹਨੂੰ ਛਡਾਉਣ ਵਾਲਾ ਲੱਭ ਨਹੀਂ ਰਿਹਾ ਕੋਈ ਵੀ, ਨਾ ਕਿਸੇ ਨੇ ਛਡਾਉਣਾ ਹੀ ਹੈ ਭਗਵੰਤ ਮਾਨ ਨੂੰ। ਜਦੋਂ ਸਿਰ ਤੇ ਪੈਂਦੀ ਨਾ, ਉਦੋਂ ਅਹਿਮਦ ਸ਼ਾਹ ਨੇ ਨਹੀਂ ਆਉਣਾ, ਉਹਦਾ ਉਦੋਂ ਅਲੱਗ ਹੋਣਾ ਉਹਨਾਂ ਨੇ। ਪਰ ਜੋ ਕਰਾਇਆ, ਕਰਾਇਆ ਕੇਂਦਰ ਸਰਕਾਰ ਨੇ ਆ, ਤੇ ਇਹਨੂੰ ਮੋਹਰਾ ਬਣਾ ਕੇ। ਇੱਕ ਦਿਨ ਦੇ ਵਿੱਚ ਤੁਸੀਂ ਮੈਨੂੰ ਦੱਸੋ, 19 ਤਰੀਕ ਨੂੰ ਮੀਟਿੰਗ ਹੋ ਰਹੀ ਹੈ, ਕੇਂਦਰ ਨੇ ਮੀਟਿੰਗ ਸੱਦੀ, ਕੇਂਦਰ ਦੇ ਮੰਤਰੀ ਵਿੱਚ ਨੇ, ਇਹਨਾਂ ਦੇ ਵੀ ਵਿੱਚ ਨੇ, ਫੋਰਸਾਂ ਬਾਰਡਰਾਂ ਤੇ ਲੱਗਣ ਲੱਗੀਆਂ। ਅੰਦਰ 'ਚ ਵੀ ਉਹ ਦੱਸਦੇ ਨੇ ਕਿਸਾਨ ਆਗੂ ਵੀ ਅੰਦਰ ਗੱਲ ਵੀ ਹੋਈ ਹੈ ਵੀ ਤੁਸੀਂ ਫੋਰਸਾਂ ਵਧਾਤੀਆਂ, ਕਾਰਨ ਕੀ ਉਹਦਾ? ਕਹਿੰਦੇ ਕੋਈ ਗੱਲ ਨਹੀਂ, ਮੰਤਰੀ ਕਹਿ ਰਹੇ ਨੇ ਕੋਈ ਗੱਲ ਨਹੀਂ, ਸਾਨੂੰ ਤਾਂ ਪਤਾ ਨਹੀਂ, ਉਹ ਤਾਂ ਇੰਝ ਹੀ ਉਹ ਗੋਲ ਮੋਲ ਗੱਲ ਕਰ ਗਏ। ਤੇ ਜਦੋਂ ਆਪਣੇ ਆਗੂ ਮੀਟਿੰਗ ਤੋਂ ਬਾਹਰ ਨਿਕਲਦੇ ਨੇ, ਪੰਜਾਬ 'ਚ ਦਾਖਲ ਹੁੰਦੇ ਨੇ ਚੰਡੀਗੜ੍ਹ ਤੋਂ ਆ ਕੇ, ਨਾਲ ਦੀ ਨਾਲ ਉਹ ਅਰੈਸਟ ਕਰਦੇ ਨੇ। ਤੇ ਰਾਤ ਨੂੰ ਫਿਰ ਉਹ ਹਾਲਾਤ ਕੀਤੇ ਇਹਨਾਂ ਨੇ ਆਪਣੀ ਅਫਸਰਸ਼ਾਹੀ ਦੇ ਰਾਹੀਂ, ਜਿਹੜੀ ਇਹਨਾਂ ਨੇ ਸ਼ਕਤੀ ਵਿਖਾਈ ਉਦਣ, ਬਹੁਤ ਘਟੀਆ, ਜਿਵੇਂ ਦੁਸ਼ਮਣ ਨਾਲ ਲੜਾਈ ਲੜਦੇ ਨੇ, ਹਾਲਾਤ ਕੀਤੇ ਨੇ। 80-80 ਸਾਲ ਦੇ ਬਜ਼ੁਰਗ, 80-80 ਸਾਲ ਦੀਆਂ ਮਾਤਾਵਾਂ, ਅਸੀਂ ਸਿਰ ਤੇ ਕੱਪੜੇ ਧਰ ਕੇ ਵੇਖੀਏ, ਉਹ ਤੁਰੇ ਫਿਰਦੇ ਉੱਥੇ, ਪਤਾ ਨਹੀਂ ਲੱਭਦਾ ਜਾਈਏ ਕਿੱਧਰ ਨੂੰ। ਤੇ ਕਿੱਧਰ ਗਿਆ ਭਗਵੰਤ, ਜਿਹੜਾ ਮਾਵਾਂ ਦੇ ਨਾਲ ਜਾ ਕੇ ਗੋਡਿਆਂ ਤੇ ਬਹਿ ਕੇ, ਚੁੱਲ੍ਹਿਆਂ ਦੇ ਨਾਲ ਬਹਿ ਕੇ ਉਹਨਾਂ ਨੂੰ ਜੱਫੀਆਂ ਪਾਉਂਦਾ ਹੁੰਦਾ ਸੀ ਵੀ ਮੇਰੀ ਮਾਂ ਆ। ਇਹਨੂੰ ਕੋਈ ਮਾਂ ਨਹੀਂ ਦਿਸੀ ਉਧਰ, ਕੋਈ ਇਹਨੂੰ ਪਿਓ ਨਹੀਂ ਆਪਣਾ ਦਿਸਿਆ, ਜਿਹੜੇ ਬਜ਼ੁਰਗਾਂ ਤੋਂ ਵੱਡੇ ਇਹਦੇ ਤੋਂ, ਇਹ ਤੁਰ ਕੇ ਰਾਤ ਨੂੰ ਪਤਾ ਨਹੀਂ ਕਿਵੇਂ ਆਪਣੇ ਟਿਕਾਣਿਆਂ ਤੇ ਪਹੁੰਚੇ ਨੇ। ਇਹਨਾਂ ਗੱਲਾਂ ਦਾ ਭਗਵੰਤ ਮਾਨ ਖਮਿਆਜ਼ਾ ਭੁਗਤਣਾ ਪਊਗਾ। ਆਉਣ ਵਾਲੀ 27 ਤਰੀਕ ਨੂੰ ਲੋਕ ਇਹਨੂੰ ਪੁੱਛਣਗੇ ਵੀ ਭਗਵੰਤ ਮਾਨ, ਹੁਣ ਦੱਸ ਕਿੱਧਰ ਤੇਰੀ ਤਾਕਤ ਹੈ ਜਿਹੜੀ, ਜੇ ਇਹਨੂੰ ਭੱਜਿਆ ਰਾਹ ਲੱਭ ਗਿਆ ਤਾਂ।
ਪਰ ਇਹ ਤਾਂ ਆਪਣੀ ਓ ਪਿੱਠ ਥਾਪੜ ਰਹੇ ਨੇ ਜੀ, ਕਹਿੰਦੇ ਪੰਜਾਬ ਤਰੱਕੀ ਦੀ ਰਾਹ ਤੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਯਤਨ ਕੀਤੇ ਜਾ ਰਹੇ ਨੇ, ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਵਾ ਜੀ, ਆਪਣੀ ਪਿੱਠ ਥਾਪੜ ਰਹੇ ਨੇ ਤਾਂ।
ਰੰਗਲਾ ਤਾਂ ਬਣ ਜੂਗਾ, ਦੋ ਕੁਆਂਟਲ ਰੰਗ ਲਾਇਆ, ਸਪਰੇਅ ਕਰ ਦੋ, ਰੰਗਲਾ ਹੋ ਗਿਆ। ਹੋਰ ਰੰਗਲਾ ਨਹੀਂ, ਕੰਮਕਾਰ ਨਾਲ ਨਹੀਂ ਹੋ ਸਕਦਾ। ਕਿਹੜਾ ਕੰਮ ਇਹ ਕਰ ਰਹੇ ਨੇ? ਇਹਨਾਂ ਨੇ ਜਿਹੜਾ ਅਗਲੇ ਦਿਨ ਬਜਟ ਪੇਸ਼ ਕੀਤਾ, 5-5 ਕਰੋੜ ਇਹਨਾਂ ਨੇ ਇਹ ਕਿਹਾ ਵੀ ਅਸੀਂ ਹਲਕਿਆਂ ਨੂੰ ਦੇਵਾਂਗੇ, ਤੇ ਦੇਣਗੇ 5-5 ਕਰੋੜ? ਤੁਸੀਂ ਉਮੀਦ ਕਰਦੇ ਹੋ? ਸਾਨੂੰ ਨਹੀਂ ਉਮੀਦ 1 ਰੁਪਈਆ ਵੀ ਕਿਹਨੂੰ। ਅਜੇ ਤੱਕ 3 ਸਾਲ ਹੋ ਗਏ, 3 ਸਾਲਾਂ 'ਚ 1 ਰੁਪਈਆ ਨਹੀਂ ਗਿਆ ਕਿਸੇ ਕੋਲ। ਪਿਛਲੀ ਸਰਕਾਰ ਦੇ ਜਿਹੜੇ ਪੈਸੇ ਪਏ ਸੀ ਪੰਚਾਇਤਾਂ ਦੇ ਕੋਲ, ਇਹਨਾਂ ਨੇ ਨਾਲ ਦੀ ਨਾਲ ਉਹ ਸਾਰੇ ਵਾਪਸ ਕਰਾ ਲਏ ਸੀ। ਉਹ ਵੀ ਨਹੀਂ ਤੱਕ ਉਹਨਾਂ ਨੂੰ ਮੋੜੇ। ਇਹਨਾਂ ਨੇ ਦੇਣਾ ਕਿਸੇ ਨੂੰ ਕੀ ਹੈ? ਰੰਗਲਾ ਪੰਜਾਬ ਤਾਂ ਪੈਸੇ ਨਾਲ ਹੀ ਬਣੇਗਾ ਨਾ। ਦੋ ਗੱਲਾਂ ਹੁੰਦੀਆਂ ਨੇ, ਤੁਹਾਡੀ ਸੋਚ ਵਧੀਆ ਹੋਵੇ, ਸੋਚ ਵਧੀਆ ਹੋਵੇ ਤੇ ਤੁਹਾਡੇ ਕੋਲ ਪੈਸਾ ਉਹ ਅੱਗੇ ਲੈ ਜਾਊਗਾ ਤੁਹਾਨੂੰ। ਜੇ ਤੁਹਾਡੀ ਸੋਚ ਹੀ ਹੈ ਨਹੀਂ ਗੀ, ਸੋਚ ਹੀ ਮਾੜੀ ਹੈ, ਸੋਚ ਹੀ ਹੈ ਵੀ 4 ਵਜੇ ਪੈਗ ਲਾਣਾ ਆਪਾਂ ਜਾ ਕੇ, ਜਿਵੇਂ ਲੋਕ ਕਹਿੰਦੇ ਨੇ ਹਣ ਵੀ ਅੱਗੇ ਨਾ ਸਾਨੂੰ ਪਾ ਕੇ ਦਿੱਤਾ। ਸੁਣੀਆਂ ਗੱਲਾਂ ਜਿਹੜੀਆਂ ਨੇ ਵੀ ਇਹ 4 ਵਜੇ ਪੈਗ ਲਾ ਲੈਂਦੇ ਨੇ, ਸਾਨੂੰ ਉਸ ਦਿਨ ਦਾ ਸ਼ੱਕ ਜ਼ਰੂਰ ਹੋਇਆ। 3 ਤਰੀਕ ਨੂੰ ਜਿੱਦਣ ਮੀਟਿੰਗ 'ਚ ਬੈਠੇ ਸੀਗੇ, ਜਦੋਂ ਇੱਕੋ ਦਮ ਭੱਜਦਾ ਉੱਥੋਂ ਇਹ, ਸਾਨੂੰ ਉਦੋਂ ਜ਼ਰੂਰ ਸ਼ੱਕ ਹੋਇਆ ਵੀ ਸ਼ਾਇਦ ਹੋ ਸਕਦਾ ਹੈ ਕਿਤੇ ਤੋਟ ਆ ਗਈ ਹੋਵੇ, ਤਾਂ ਲੜ ਪਿਆ ਹੋਵੇ। ਅਸੀਂ ਵੀ ਕਾਹਲੀ ਕਰ ਗਏ, ਅਸੀਂ ਵੀ ਸ਼ਾਇਦ ਕਿ ਕਹਿੰਦੇ ਵੀ ਚੱਲ ਅੱਧਾ ਘੰਟਾ ਤੂੰ ਡਾਕਟਰ ਨੂੰ ਵਿਖਾ। ਡਾਕਟਰ ਦਾ ਤਾਂ ਬਹਾਨਾ ਸੀ, ਡਾਕਟਰ ਦਾ ਬਹਾਨਾ ਸੀ, ਪੈਗ ਲਾਣਾ ਸੀ। डॉक्टर का बहाना था, ਆਪ ਜੀ ਨੇ ਪੈਗ ਲਗਾਨਾ ਥਾ, ਬਸ ਗੱਲ ਇੰਨੀ ਸੀ, ਹੋਰ ਕੁਛ ਨਹੀਂ। ਠੀਕ ਹੈ, ਉਹਦੇ ਕਰਕੇ ਸਾਨੂੰ ਛੱਡ ਕੇ ਭੱਜ ਗਏ ਵਿੱਚ ਹੀ। ਯਾਰ, ਪਹਿਲੀ ਵਾਰ ਇਤਿਹਾਸ ਦੇ ਵਿੱਚ ਇਹ ਵੀ ਗੱਲ ਹੋਈ ਹੈ ਕਿ ਕੋਈ ਮੁੱਖ ਮੰਤਰੀ ਮੀਟਿੰਗ ਬੁਲਾਵੇ ਤੇ ਆਪ ਹੀ ਛੱਡ ਕੇ ਭੱਜ ਜੇ, ਆਪਣੇ ਘਰੇ ਬੁਲਾ ਕੇ, ਐਂ ਵੀ ਕਦੀ ਹੁੰਦਾ? ਹਾਂ, ਜਿਹੜੇ ਲੋਕਾਂ ਨੂੰ ਤੁਸੀਂ ਬੁਲਾਇਆ ਹੈ, ਉਹਨਾਂ ਦੀ ਤਸੱਲੀ ਨਹੀਂ ਹੋ ਰਹੀ, ਉਹ ਇਹ ਗੱਲ ਕਹਿ ਕੇ ਜਾ ਸਕਦੇ ਨੇ ਵੀ ਨਾ ਵੀ ਸਾਡੀ ਤਸੱਲੀ ਨਹੀਂ ਹੁੰਦੀ, ਤੁਸੀਂ ਸਾਡੀ ਗੱਲਾਂ ਨਹੀਂ ਸੁਣਦੇ ਚੱਜ ਨਾਲ, ਅਸੀਂ ਆ ਜਾਂਦੇ ਹਾਂ, ਅਸੀਂ ਬਾਈਕਾਟ ਕਰ ਰਹੇ ਹਾਂ, ਹਨਾ? ਉਹ ਬਾਈਕਾਟ ਕਰ ਸਕਦੇ ਨੇ। ਉਹ ਜੇ ਮੁੱਖ ਮੰਤਰੀ ਉਹ ਬਾਈਕਾਟ ਕਰਕੇ ਟੁਰ ਜੇ ਤੇ ਲੋਕ ਫੜਨਗੇ ਕਿਹਨੂੰ? ਕਿਹਨੂੰ ਕਹਿਣਗੇ ਸਾਡੀਆਂ ਮੰਗਾਂ ਪੂਰੀਆਂ ਕਰੋ? ਇਸ ਕਰਕੇ ਮੈਨੂੰ ਐਂ ਲੱਗਦਾ ਵੀ ਜਿਵੇਂ ਕਹਿੰਦੇ ਨੇ ਭਾਂਡਾ ਛੋਟਾ ਦਾਣੇ ਜ਼ਿਆਦੇ ਪੈ ਗਏ, ਉਹ ਉਛਲ ਉਛਲ ਪੈਣ ਡਏ ਨੇ, ਹੋਰ ਕੱਖ ਵੀ ਨਹੀਂ ਹੈਗਾ। ਲੈਣ ਦੇਣ ਨੂੰ ਕੱਖ ਨਹੀਂ, ਗੱਲਾਂ ਦੇ ਕੜਾਹ ਜਿੰਨੇ ਮਰਜ਼ੀ ਬਣਵਾ ਲਓ।
ਏਕੇ ਲਈ ਕਿੱਦਾਂ ਯਤਨ ਕੀਤੇ ਜਾਂਦੇ ਨੇ ਜੀ? ਅਕਸਰ ਤੁਹਾਡੀਆਂ ਵੀਡੀਓ ਵੀ ਵਾਇਰਲ ਹੁੰਦੀਆਂ ਨੇ ਕਿ ਏਕਾ ਕਰ ਲਓ, ਏਕੇ ਤੋਂ ਬਿਨਾਂ ਸਾਡਾ ਕੁਝ ਨਹੀਂ ਵੱਟਿਆ ਜਾਣਾ। ਤੇ ਹੁਣ ਏਕੇ ਦੇ ਲਈ ਕਿੱਦਾਂ ਦੇ ਯਤਨ ਨੇ? ਅੱਜ ਬਹੁਤ ਸਾਰੇ ਲੋਕਾਂ ਦੇ ਚਿਹਰਿਆਂ ਤੇ ਰੌਣਕ ਆਈ ਹੈ ਜੀ, ਕਿਉਂਕਿ ਹਰ ਇੱਕ ਜਥੇਬੰਦੀ ਦਾ ਆਗੂ ਹੈ ਜਿਹੜਾ ਇੱਕ ਪਲੇਟਫਾਰਮ ਤੇ ਇਕੱਠਾ ਹੋਇਆ ਹੈ, ਪਹੁੰਚੇ ਨੇ ਜਥੇਬੰਦੀ ਦੇ ਆਗੂ। ਇਹੀ ਚੀਜ਼ ਲੋਕ ਦੇਖਣਾ ਚਾਹੁੰਦੇ ਨੇ।
ਸਿੰਘ ਸਾਹਿਬ, 2020 ਦੇ ਵਿੱਚ ਵੀ ਸਾਡੀ ਜਥੇਬੰਦੀ ਅੱਗੇ ਲੱਗੀ ਸੀ। 4 ਅਗਸਤ 2000 ਨੂੰ ਅਸੀਂ ਸ਼ੁਰੂਆਤ ਕੀਤੀ ਸੀ ਇਕੱਠਿਆਂ ਕਰਨ ਦੀ। ਲੱਖੋਵਾਲ ਕੋਲੇ, ਲੱਖੋਵਾਲ ਨੇ ਹਾਮੀ ਭਰੀ, ਰਾਜੇਵਾਲ ਜਵਾਬ ਦੇ ਗਿਆ। ਮੈਂ ਕਦੀ ਨਹੀਂ ਓਹਲਾ ਨਹੀਂ ਮੈਂ ਰੱਖਦਾ ਹੁੰਦਾ, ਸਿੱਧੀ ਗੱਲ। ਉਹ ਜਵਾਬ ਦੇ ਕੇ ਵੀ ਨਹੀਂ ਹੋ ਸਕਦੇ, ਇਕੱਲੇ ਇਕੱਲੇ ਲੜੋ। ਉਹ ਖਬਰਾਂ ਲੱਗ ਗਈਆਂ, ਹਰਜਿੰਦਰ ਲਾਲ ਖੰਨੇ ਵਾਲਾ ਸਪੋਰਟ ਕਰ ਰਿਹਾ ਸੀ ਨਾਲ ਮੇਰੇ। 5 ਨੂੰ ਖਬਰਾਂ ਲੱਗੀਆਂ, ਮੈਨੂੰ ਇੱਥੋਂ ਡੱਲੇਵਾਲ ਦਾ ਫੋਨ ਆਇਆ, ਕਹਿੰਦਾ ਤੁਸੀਂ ਇਕੱਠਿਆਂ ਕਰਨ ਦਾ ਕੰਮ ਸ਼ੁਰੂ ਕੀਤਾ? ਮੈਂ ਹਾਂ। ਕਹਿੰਦਾ ਕਰ ਲੋਗੇ? ਮੈਂ ਬਿਲਕੁਲ।
ਇੱਕ ਤਹੱਈਆ ਕਰਿਆ ਹੋਇਆ। ਉਹ ਕਹਿੰਦੇ 7 ਨੂੰ ਲੁਧਿਆਣੇ ਆ ਜਾ। 7 ਨੂੰ ਗਿਆ ਮੈਂ ਲੁਧਿਆਣੇ, ਭਗਵੰਤ ਸੰਧੂ ਹੋਣੀ, ਸਾਹਨੀ ਹੋਣੀ ਸੀਗੇ ਵਿੱਚ, 10-12 ਜਥੇਬੰਦੀਆਂ ਨਹੀਂ, ਸਾਰੀਆਂ ਨੇ ਹਾਮੀ ਭਰਤੀ। ਪਰ ਉੱਥੇ ਇੱਕ ਫੈਸਲਾ ਹੋਇਆ ਸੀ ਵੀ ਜੇ ਦੋ ਚਾਰ ਬੰਦੇ ਹੀ ਜਾਣਗੇ ਜਦੋਂ ਅੰਦੋਲਨ ਪੀਕ ਤੇ ਹੋਊਗਾ, ਜਿੰਨੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਸਾਰਿਆਂ ਦਾ ਇੱਕ ਇੱਕ ਜਾਊਗਾ। ਉਹ ਸਿਰੇ ਤੱਕ ਫਾਈਨਲ ਰਿਹਾ, ਜਿੱਤ ਕੇ ਮੁੜੇ ਉੱਥੋਂ। ਤੇ ਮੈਂ ਉਦੋਂ ਵੀ ਇਕੱਠ ਦੇ ਯਤਨ ਕੀਤੇ ਸੀ। ਹੁਣ ਕਮੇਟੀਆਂ ਬਣੀਆਂ ਹਨ, ਕਮੇਟੀ 'ਚ ਮੈਂ ਸੀਗਾ ਜਿਹੜਾ ਡੱਲੇਵਾਲ ਨਾਲ ਗੱਲ ਕਰਨੀ ਸੀਗੀ, ਉਹ ਸਿਰੇ ਨਾ ਚੜ੍ਹ ਸਕਿਆ ਤੇ ਸਾਨੂੰ ਮਾਰ ਵੀ ਉਹੀ ਪਈ, ਉਹੀ ਮਾਰ ਪਈ ਆ ਸਾਨੂੰ। ਜੇ ਅਸੀਂ ਇਕੱਠੇ ਹੁੰਦੇ ਤੇ ਭਗਵੰਤ ਦੀ ਕੀ ਤਾਕਤ ਹੈ, 3 ਤਰੀਕ ਨੂੰ ਛੱਡ ਕੇ ਭੱਜ ਜਾਂਦਾ ਵਿੱਚੋਂ। ਜੇ ਇਕੱਠੇ ਹੁੰਦੇ ਕਦੀ ਨਹੀਂ ਸੀ ਭੱਜਦਾ। ਜੇ ਇਕੱਠੇ ਹੁੰਦੇ ਹਰਿਆਣੇ ਵਾਲਿਆਂ ਦੀ ਕੀ ਤਾਕਤ ਹੈ, ਇਹਨਾਂ ਨੂੰ ਬਾਰਡਰਾਂ ਤੇ ਰੋਕ ਦਿੰਦੇ। ਬਾਰਡਰਾਂ ਤੇ ਨਹੀਂ ਸੀ ਰੋਕ ਸਕਦੇ, ਸਿੱਧੇ ਦਿੱਲੀ ਵੱਜਦੇ ਜਾ ਕੇ ਇੱਕ ਚ ਤੇ ਉਦੋਂ ਵਾਂਗੂ ਕਹਿੰਦੇ ਜਦੋਂ ਆਪਾਂ 2020 ਚ ਗਏ ਸਾਂ। ਨਾ ਇਕੱਠੇ ਹੋਣ ਦਾ ਸਭ ਤੋਂ ਵੱਡਾ ਨੁਕਸਾਨ ਹੈ ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਇਹ ਹੋਇਆ, ਅਸੀਂ ਹਉਮੈ ਜਿਹੜੀ ਹੈ ਉਹ ਗਲ ਵਿੱਚ ਪਾ ਲਈ, ਹੰਕਾਰ ਆਪਣੇ ਮੂਹਰੇ ਲੈ ਆਂਦਾ, ਇਕੱਠੇ ਨਾ ਹੋਏ ਤੇ ਅੱਜ ਸਾਨੂੰ ਮਾਰ ਪਈ ਹੈ ਬਹੁਤ ਵੱਡੀ। ਤੇ ਮੈਂ ਐਵੇਂ ਗੱਲ ਕਰ ਲਓ, ਚਾਹੇ ਇਹਨੂੰ ਜਿੱਦਾਂ ਮਰਜ਼ੀ ਲੈ ਲਓ, ਵੀ ਇਹਨਾਂ ਨੇ ਸਾਡੇ ਤੇ ਤਸ਼ੱਦਦ ਕੀਤਾ ਤੇ ਅਸੀਂ ਇਕੱਠੇ ਹੋ ਗਏ, ਹਨਾ? ਐਵੇਂ ਕਰਕੇ ਘੁਮਾ ਕੇ ਵੀ ਗੱਲ ਕਰ ਲਓ ਤਾਂ ਇਹ ਵੀ ਬਣਦੀ ਹੈ ਵੀ ਅੱਜ ਜਿਹੜਾ ਇਕੱਠ ਹੋਇਆ ਸਾਰਾ, ਵਾਕਈ ਸਹੀ ਗੱਲ ਹੈ ਕਿ ਸਾਰੇ ਜਿਹੜੇ ਨੇ ਅਸੀਂ ਜਿੱਦਣ, ਇੱਕ ਹੋਰ ਗੱਲ ਹੈ ਜਿਸ ਕਰਕੇ ਇਕੱਠ ਹੋਇਆ, ਅਸੀਂ ਜਦੋਂ 3 ਤਰੀਕ ਵਾਲਾ ਛੱਡ ਕੇ ਆ ਗਏ, 5 ਨੂੰ ਇਹਨਾਂ ਨੇ ਸਾਨੂੰ ਰੋਕ ਲਿਆ, 5 ਨੂੰ ਨਹੀਂ ਜਾਣ ਦਿੱਤਾ। ਆਣਾ ਲਾਂਦੀ ਐਮਰਜੈਂਸੀ ਇਹਨਾਂ ਨੇ ਪੰਜਾਬ ਚ ਲਾਤੀ, ਲੋਕਾਂ ਨੂੰ ਰੋਕ ਲਿਆ, ਅਸੀਂ ਸੜਕਾਂ ਤੇ ਆਪਣਾ ਧਰਨੇ ਲਾਏ, ਜੋ ਮਰਜ਼ੀ ਕੀਤਾ, ਅਰੈਸਟ ਕਰ ਲਿਆ ਸਾਨੂੰ ਵੀ ਮੈਂ ਢੇਰੀ ਤੋਂ ਕੀਤਾ। ਮਤਲਬ ਉਸ ਤੋਂ ਬਾਅਦ ਫਿਰ ਇਹਨਾਂ ਨੇ ਇਹ ਜਿਹੜਾ ਜ਼ੁਲਮ ਸੀ ਇਹ ਕਰ ਲਿਆ। ਫਿਰ ਇਹਨਾਂ ਨੇ ਵੇਖੋ ਕਿੱਡੀ ਸਰਕਾਰ ਦੀ ਵੱਡੀ ਸਾਜ਼ਿਸ਼ ਆ, 19 ਤਰੀਕ ਨੂੰ ਅਰੈਸਟ ਕਰਦੇ, ਬਾਰਡਰ ਪੱਟ ਦਿੱਤੇ ਤੇ 21 ਨੂੰ ਸਾਨੂੰ ਸੱਦ ਲਿਆ, ਆ ਜਾਓ ਵੀ ਮੀਟਿੰਗ ਤੁਹਾਡੀਆਂ ਗੱਲਾਂ ਸੁਣਦੇ। ਉਹ ਅਸੀਂ ਆਖਿਆ ਸੀ ਪਾਗਲ ਆ, ਸਾਡੇ ਬੰਦੇ ਸਾਰੇ ਤੁਸੀਂ ਅੰਦਰ ਦੇ ਦਿੱਤੇ ਫੜ ਕੇ, ਉਹਨਾਂ ਦੇ ਤੁਸੀਂ ਜ਼ੁਲਮ ਢਾਉਂਦੇ ਹੋ ਪਏ ਤੇ ਅਸੀਂ ਅੱਜ ਤੁਹਾਡੀ ਮੀਟਿੰਗ 'ਚ ਆ ਜਾਈਏ, ਸਾਨੂੰ ਬੰਦਾ ਕੌਣ ਆਖੂਗਾ? ਬਿਲਕੁਲ ਨਹੀਂ ਆਉਂਦੇ ਜਿੰਨਾ ਚਿਰ ਸਾਡੇ ਬੰਦੇ ਤੁਸੀਂ ਰਿਹਾ ਨਹੀਂ ਕਰਦੇ। ਰਿਹਾ ਕਰੋਗੇ ਫੇਰ ਆਵਾਂਗੇ। ਉਦਣ ਹੀ ਅਸੀਂ 26 ਵਾਲਾ ਵੀ ਕੈਂਸਲ ਕਰਤਾ। 26 ਨੂੰ ਜਾਣਾ ਸੀ, ਮਾਰਚ ਕਰਨਾ ਸੀ, ਅਸੀਂ ਕਿਹਾ 26 ਬੰਦ ਕਰੋ। ਹੁਣ ਸਾਡਾ ਸਭ ਤੋਂ ਪਹਿਲਾ ਪ੍ਰੋਗਰਾਮ ਹੈ ਜਿਹੜਾ ਉਹ ਇਹ ਆ ਕਿ ਆਪਣੇ ਆਗੂ ਜਿਹੜੇ ਨੂੰ ਰਿਹਾ ਕਰਾਉਣੇ। ਸਾਡੇ 'ਚ ਜੋ ਮਰਜ਼ੀ ਪਹਿਲਾਂ ਵਖਰੇਵੇਂ ਸਨ, ਅੱਜ ਸਾਡੇ 'ਚ ਕੋਈ ਨਹੀਂ ਹੈਗਾ, ਕਿਉਂਕਿ ਸਾਡੇ ਆਗੂ ਅੰਦਰ ਨੇ। ਸਾਡੀ ਆਪਸੀ ਲੜਾਈ ਕਿਹਦੇ ਨਾਲ? ਕੋਈ ਵੀ ਨਹੀਂ, ਮੰਗਾਂ ਇੱਕ ਨੇ, ਸਾਰਾ ਕੁਝ ਇੱਕ ਆ। ਅਸੀਂ ਉਹਨਾਂ ਖਾਤਰ ਲੜਾਂਗੇ, ਪਹਿਲਾਂ ਉਹਨਾਂ ਨੂੰ ਰਿਹਾ ਕਰਾਵਾਂਗੇ, ਉਸ ਤੋਂ ਬਾਅਦ ਮੀਟਿੰਗ ਵਾਲਾ ਮਾਹੌਲ ਪੈਦਾ ਕਰ ਭਗਵੰਤ, ਫਿਰ ਮੀਟਿੰਗਾਂ ਹੋਣਗੀਆਂ, ਓਨਾ ਚਿਰ ਵਰਨਾ ਨਹੀਂ ਹੋ ਸਕਦਾ। ਤੇ ਉਹ ਅੱਜ ਰੰਗ ਲੈ ਕੇ ਆਇਆ। ਅੱਜ ਦਾ ਦਿਨ 28 ਤਰੀਕ ਦਾ ਜਿਹੜਾ ਰੱਖਿਆ ਸੀ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਡੀਸੀ ਦਫ਼ਤਰਾਂ ਦੇ ਘਿਰਾਓ ਕਰਾਂਗੇ ਤੇ ਡਟ ਕੇ ਧਰਨੇ ਮਾਰਾਂਗੇ ਤੇ ਇਹ ਆਪਣਾ ਜਬਰ ਵਿਰੋਧੀ ਦਿਵਸ ਮਨਾਇਆ ਜਾਊਗਾ। ਉਹਦੇ ਅੱਗੇ ਸਰਕਾਰ ਝੁਕੀ ਹੈ। ਤੁਹਾਡੇ ਗੱਲ ਪਹੁੰਚਾਉਣ ਵਾਸਤੇ ਉੱਪਰ ਤੱਕ ਅਸੀਂ ਤੁਹਾਡੇ ਧੰਨਵਾਦੀ ਹਾਂ, ਤੁਸੀਂ ਗੱਲ ਪਹੁੰਚਾਈ ਤਾਂ ਸਰਕਾਰ ਝੁਕੀ ਹੈ। ਤੇ ਸਰਕਾਰ ਅੱਜ ਅੱਧੀ ਰਾਤ ਬੰਦੇ ਛੱਡ ਇਹ ਤੁਹਾਡੀ ਜਿੱਤ ਹੈ, ਇਹ ਲੋਕਾਂ ਦੇ ਏਕੇ ਦੀ ਜਿੱਤ ਆ। ਇਹ ਏਕੇ ਨੇ ਰੰਗ ਲੈ ਕੇ ਆਂਦਾ। ਅੱਜ ਸਾਰੇ ਆਗੂ ਜਿਹੜੇ ਨੇ ਇਕੱਠੇ। ਤੁਹਾਡਾ ਧੰਨਵਾਦ ਕਰਦੇ ਆ ਪ੍ਰੈਸ ਦਾ।
ਅੱਗੇ ਵੀ ਦਿਖਣਗੇ ਜੀ ਇਕੱਠੇ?
ਬਿਲਕੁਲ, ਇਹ ਸਾਡਾ, ਦੇਖੋ, ਮੇਰੀ ਸੋਚ, ਤੁਸੀਂ ਵੀਡੀਓ ਮੇਰੀਆਂ ਵੇਖੀਆਂ ਹੋਣਗੀਆਂ, ਜਿੰਨੀਆਂ ਵੀਡੀਓ ਅੱਜ ਤੋਂ ਪਹਿਲਾਂ ਚੱਲਦੀਆਂ ਨੇ, ਕਿਤੋਂ ਵੇਖ ਲਓ ਕੱਢ ਕੇ, ਸਰਚ ਮਾਰ ਕੇ, ਇੱਕ ਵੀ ਵੀਡੀਓ ਵਿੱਚ ਇਹ ਗੱਲ ਨਹੀਂ ਹੋਊਗੀ ਵੀ ਇਕੱਠਿਆਂ ਦੀ ਮੈਂ ਗੱਲ ਨਾ ਕੀਤੀ। ਮੈਂ ਹਰ ਜਗ੍ਹਾ ਗੱਲ ਕਹਿੰਦਾ ਰਿਹਾ, ਇਕੱਠੇ ਹੋ ਜਾਓ, ਰਹਾਂਗੇ ਚੰਗੇ। ਜੇ ਕੱਲੇ ਕੱਲੇ ਹੋਵਾਂਗੇ, ਕੁੱਟ ਖਾਵਾਂਗੇ, ਸਰਕਾਰ ਕੁੱਟੂਗੀ ਸਾਨੂੰ। ਤੇ ਜੇ ਇਕੱਠੇ ਹੋ ਜਾਵਾਂਗੇ, ਫਿਰ ਸਰਕਾਰ ਕੋਲੋਂ ਆਪਣੀਆਂ ਮੰਗਾਂ ਮਨਾ ਲਵਾਂਗੇ। ਇਕੱਠਿਆਂ ਹੋਇਆਂ ਬਗੈਰ ਕੱਖ ਨਹੀਂ ਹੋਣਾ। ਤੇ ਹੁਣ ਅਗਾਂਹ ਵੀ ਇਹ ਯਤਨ ਜਿਹੜੇ ਨੇ ਜਾਰੀ ਰਹਿਣਗੇ ਤੇ ਸਾਰਿਆਂ ਨੂੰ ਇਕੱਠੇ ਕਰਕੇ ਹੀ ਛੱਡਾਂਗੇ ਯਾਰ, ਜੋ ਮਰਜ਼ੀ ਹੋ ਜਾਵੇ, ਇਕੱਠੇ ਕਰਕੇ ਛੱਡਾਂਗੇ। ਸਾਰਾ ਕੰਮ ਕਾਰ ਤਿਆਗ ਦਿਆਂਗੇ ਓਨਾ ਚਿਰ, ਜਿੰਨਾ ਚਿਰ ਇੱਕ ਮੰਚ ਤੇ ਸਾਰੇ ਇਕੱਠੇ ਨਾ ਹੋਣ।
ਜੀ ਹਾਂਜੀ, ਇਹ ਸਨ ਬੂਟਾ ਸਿੰਘ।